ਮਾਂ ਜੋ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਂ ਜੋ ਸਾਡੇ ਐਸਪੀਡੀ ਸਾਹਿਬ ਜਿਹੜਾ ਨੇ ਤੇ ਜਿਹੜੀ ਆਪਣਾ ਤੇ ਵਾਰਦਾ ਦੋ ਘਮਾਂਚ ਹੋਈਆਂ ਇੱਕ ਗੋਲ ਹੱਟੀ ਤੇ ਇੱਕ ਆਪਣਾ ਤੇ ਕロップ ਡੀਲਰ ਨੇ ਜਿਹੜੀ ਗੋਲ ਹੱਟੀ ਦੀ ਵਾਰਦਾਤ ਉਹ 21 ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਤਾਂ ਹੋਈ ਸੀ ਉਹ 15 ਨੂੰ ਹੋਈ ਸੀ ਇਹ ਵਿੱਚ ਜਿਹੜੇ ਆਪਣਾ ਤਿੰਨੇ ਜਣੇ ਹੀ ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮਾੜੀ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਨੇ ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰ ਦਾ ਤੇ ਹੀ ਇਹਨਾਂ ਨੇ ਕੀਤੀ ਪ੍ਰੋਪਰਟੀ ਲੀਅਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤੀ ਵਾਲਾ ਦਾ ਜਰਮਨ ਜੀ ਉਹਨਾਂ ਦੋਨੋਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲੌਗੀ ਟੋ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਲਾਨਸ ਕਰਦਾ ਹੈ ਉਹ ਆਪਣਾ ਰੋਗਨ ਹੀ ਜਿਹੜਾ ਕਰਦਾ ਹੈ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬਾਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇਹ ਖੱਬੇ ਰਾਜਪੂਤਾਂ ਤੋਂ ਅਮਨ ਟੋਟਲ ਕਿੰਨੇ ਵਿਅਕਤੀ ਗ੍ਰਸਤ ਆਏ ਦੇਗੇ ਟੋਟਲ ਅਸੀਂ ਜਿਹੜੇ 5 ਜਣੇ ਆਪਣਾ ਅਰੈਸਟ ਕਰ ਲਏ ਨੇ ਇਹਨਾਂ ਦਾ ਪਹਿਲਾਂ ਵੀ ਕੋਈ ਐਸ ਕੇ ਦੇ ਕੇਸ ਦਰਜ ਨਹੀਂ ਹੈ ਇਹਨਾਂ ਦੀ ਆਪਣਾ ਜਿਹੜਿਆ ਹੱਡੇ ਨੇ ਦੋ ਵਾਰ ਦਿੱਤਾ ਇਹਨਾਂ ਜਿਹੜੀ ਹੱਡੀ ਦਿੱਤੀ ਉਹਦੇ ਚੋਂ ਉਹਨੂੰ ਅਰੈਸਟ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੀ ਦੋ ਥਾਂ ਤੇ ਹੋਟ ਫਾਇਰਿੰਗ ਕੀਤੀ ਹੈ ਇੱਕ ਤਾਂ ਆਪਣਾ ਨੇ ਮਿੱਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਲਚੀਆਂ ਰੱਖੀ ਕੀਤੀ ਮਕਸਦ ਕੀ ਸੀ ਇਹਨਾਂ ਦਾ ਜੇ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਠੀਕ ਹੈ ਸਰ ਇਹਨਾਂ ਕੋਈ ਵੈਪਨਸ ਵੀ ਕੋ ਉਹ ਜੀ ਕਰ ਰਹੇ ਆਪਣਾ ਜਿਹੜਾ ਗਾਂਦੂ ਦੀ ਸਰ ਕਿਸੇ ਗਿਆਗ ਨਾਲ ਕੰਮ ਕਰਦੇਗੇ ਪੁੱਲੇ ਇਹ ਆਪਣਾ ਜਿਹੜਾ ਅਮਨ ਆਪਣਾ ਖੱਬੇ ਰਾਜਪੂਤਾ ਤੇ ਦੁਨੀ ਇਹਨਾਂ ਦੀ ਇਲਾਜ ਦਿੱਤਾ ਜਾਂਦਾ ਹੈ ਸਰ ਕੋਈ ਇਸ ਤਰੀਕਾ ਨਾਲ ਕੰਮ ਕਰਨਾ ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਗੇ ਚਾ ਇਹਨਾਂ ਨੂੰ ਕੋਈ ਨਾ ਕੁਝ ਪੈਸੇ ਪਾਉਂਦੇ ਆ ਖਰਚ ਅਵਰਚਾ ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੇ ਦਰਜ ਨੇ ਹਾਂਜੀ ਖੱਬੇ ਰਾਜਪੂਤਾ ਤੇ ਦੁਨੀ ਹਾਂਜੀ ਇਹ ਕਹਾਣੀ ਇਸ ਥਾਣੇ ਚ ਕਿੰਨਾਂ ਬਾਅਦ ਕਮਾਂਡ ਥਾਣੇ ਦਿੱਤੀ ਦੁਨੀਆ ਅੱਜ ਤੱਕ ਦਾ ਦਰਜ ਹੋਇਆ ਲੱਗਦਾ ਹੈ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣਾ ਹੀ ਕਰ ਰਹੇ ਹਨ ਤਫਤੀਸ਼ਗਾਰ ਇਹਨਾਂ ਤੋਂ